ਮੁਕੇਰੀਆਂ ਪੁਲਿਸ ਨੇ ਪੰਚਾਇਤੀ ਚੋਣਾਂ ਤੋਂ ਪਹਿਲਾਂ ਇੱਕ ਲਵਾਰਸ ਖੜੀ ਕਾਰ ਚੋਂ ਵੱਡੀ ਮਾਤਰਾ ਦੇ ਵਿੱਚ ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਮੁਕੇਰੀਆਂ ਥਾਣੇ ਦੇ ਐਸਐਚਓ ਜੋਗਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਇੱਕ ਇਤਲਾਹ ਮਿਲੀ ਸੀ ਕਿ ਮੁਕੇਰੀਆਂ ਦੇ ਪਿੰਡ ਖਾਨਪੁਰ ਦੇ ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਇੱਕ ਲਵਾਰਸ ਗੱਡੀ ਖੜੀ ਹੈ। ਉਸ ਕਾਰ ਦਾ ਪਿਛਲਾ ਟਾਇਰ ਪੈਂਚਰ ਹੈ ਅਤੇ ਉਸ ਵਿੱਚ ਵੱਡੀ ਮਾਤਰਾ ਦੇ ਵਿੱਚ ਸ਼ਰਾਬ ਲੱਦੀ ਹੋਈ ਹੈ, ਜਿਸ ਤੋਂ ਪੁਲਿਸ ਦੇ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਪਹੁੰਚ ਕੇ ਜਦੋਂ ਗੱਡੀ ਨੂੰ ਚੈੱਕ ਕੀਤਾ ਤਾਂ ਉਸ ਦੇ ਵਿੱਚ ਦਸ ਪੇਟੀਆਂ ਸ਼ਰਾਬ ਦੀਆਂ ਮੌਜੂਦ ਸਨ, ਜਿਨ੍ਹਾਂ ਦੀ ਬੋਤਲਾਂ ਸੀਲ ਬੰਦ ਬਰਾਮਦ ਹੋਈਆਂ, ਜਿਨ੍ਹਾਂ ਦੇ ਬੈਜ ਨੰਬਰ ਮਿਟਾ ਦਿੱਤੇ ਗਏ ਸਨ। ਜਿਸ ਤੋਂ ਬਾਅਦ ਫੌਰਨ ਪੁਲਿਸ ਵੱਲੋਂ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਮੁਕੱਦਮਾ ਨੰਬਰ ਇੱਕ ਸੌ ਤਰਵੰਜਾ ਐਕਸਾਈਜ਼ ਐਕਟ ਦੇ ਅਧੀਨ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਠੀਕ ਹੈ। ਅੱਛਾ, ਕਾਹਦੇ ਵਾਸਤੇ ਪਿੰਡ ਵਾਲੇ ਇਕੱਠੇ ਹੋਏ ਗੱਡੀ ਦੇ ਨਾਲ ਲੱਗੇ?
ਗੱਡੀ ਚੋਰੀ ਦੀ ਹੈ।
ਕੀ ਵਿੱਚ ਸੀਗਾ?
ਬੇਸਿਕ ਪਤਾ ਨਹੀਂ, ਇਹਨਾਂ ਨੇ ਖੜੀ ਖੜੀ ਕਰ ਗਈ ਕਹਿੰਦੇ।
ਅੱਛਾ ਜੀ।
ਤੇ ਉਹ ਬੰਦੇ ਨਾ ਕੋਈ ਚਾਬੀ ਨਾ ਕੁਛ, ਤੇ ਉਹ ਮੁਲਾਜ਼ਮ ਆਏ ਨੇ, ਪੁਲਿਸ ਵਾਲੇ ਆਏ ਨੇ, ਤੇ ਉਹ ਕਹਿੰਦੇ ਪਏ ਕਿ ਸਾਨੂੰ ਨਾ ਇਹਦਾ ਪਤਾ ਨਹੀਂ ਕੋਈ ਉਹ ਨਾ ਕੋਈ ਬੰਬ ਸ਼ੰਬ ਰੱਖਿਆ ਤੇ ਮੁੜ ਕੇ ਕੀ ਪਤਾ ਹੋ ਸਕਦਾ।
ਹਾਂ।
ਇਸ ਕਰਕੇ ਫਿਰ ਉਹ ਆਏ, ਮੁਲਾਜ਼ਮ ਆਏ ਨੇ।
ਠੀਕ ਆ, ਤੇ ਉਹਦਾ ਕੀ ਸ਼ੱਕ ਲੱਗਦਾ, ਕੀ ਪਿਆ ਉਹਦੇ ਬਾਰੇ?
ਸ਼ੱਕ ਨੂੰ ਪਤਾ ਨਹੀਂ ਹੁਣ, ਉਹ ਤਾਂ ਸ਼ੱਕ ਦੀ ਹੁਣ ਨਿਗਾਹ ਹੀ ਘੁੰਮਦੀ ਪਈ ਹੈ। ਹੁਣ ਆਪਣੀ ਤੇ ਆਈ ਨਹੀਂ ਹੈਗੀ।
ਹਾਂ।
ਇਹ ਤੇ ਹੁਣ ਫਿਰ ਕੋਈ ਖੜ ਗਿਆ ਜਾਂ ਕੋਈ ਦਾਦੂ ਰੂਪੀ ਦੀ ਜਾਂ ਛੱਡ ਕੇ ਚੱਲ ਗਿਆ।
ਠੀਕ ਹੈ ਜੀ ਸਰ।
ਅੱਜ ਏਐਸਆਈ ਕੁਲਦੀਪ ਸਿੰਘ ਵਿਦ ਪੁਲਿਸ ਪਾਰਟੀ ਟਾਂਡਾ ਰਾਮ ਸਹਾਇ ਮੋੜ ਤੇ ਤੈਨਾਤ ਸੀ, ਜਿੱਥੇ ਉਸ ਨੂੰ ਇੱਕ ਲੋਕ ਸੇਵਕ ਨੇ ਇਤਲਾਹ ਦਿੱਤੀ ਕਿ ਪਿੰਡ ਖਾਨਪੁਰ ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਇੱਕ ਲਵਾਰਸ ਗੱਡੀ ਵੀ, ਜਿਹਦਾ ਨੰਬਰ ਹੈਗਾ ਆਈ ਟੈਨ ਗੱਡੀ, ਨੰਬਰ ਹੈਗਾ ਪੀ ਬੀ ਚੁਰੰਜਾ ਡੀ ਡਬਲ ਜ਼ੀਰੋ ਉਨੱਤੀ ਖੜੀ ਆ, ਜਿਹਦੇ ਵਿੱਚ ਅ, ਸ਼ਰਾਬ ਲੱਦੀ ਹੋਈ ਆ ਤੇ ਉਹਦਾ ਕਾਰ ਦਾ ਪਿਛਲਾ ਟਾਇਰ ਪੈਂਚਰ ਆ। ਜੋ ਏਐਸਆਈ ਕੁਲਦੀਪ ਸਿੰਘ ਨੇ ਮੁਕੱਦਮਾ ਨੰਬਰ ਇੱਕ ਸੌ ਤਰਵੰਜਾ ਐਕਸਾਈਜ਼ ਐਕਟ ਅਧੀਨ ਦਰਜ ਕਰਕੇ ਮੌਕੇ ਤੇ ਪੁੱਜਾ। ਮੌਕੇ ਤੇ ਗੱਡੀ ਨੂੰ ਚੈੱਕ ਕੀਤਾ। ਚੈੱਕ ਕਰਨ ਤੇ ਉਹ ਤੋਂ ਦਸ ਪੇਟੀਆਂ ਮਕਡਬਲ ਦੀਆਂ ਇਹ ਸੀਲਬੰਦ ਬਰਾਮਦ ਹੋਈਆਂ, ਜਿਨ੍ਹਾਂ ਤੇ ਮਾਰਕਾ ਇਹ ਜਿਹੜਾ ਬੈਚ ਨੰਬਰ ਆ ਕੋਈ ਨਹੀਂ ਲੱਗਾ ਹੋਇਆ ਸੀ, ਮਿਟਾਇਆ ਹੋਇਆ ਸੀਗਾ, ਪਰ ਉਹਦੇ ਉੱਤੇ ਫਾਰ ਸੇਲ ਇਨ ਪੰਜਾਬ ਲਿਖਿਆ ਹੋਇਆ ਸੀ। ਇਸ ਤੋਂ ਇਲਾਵਾ ਮੈਂ ਆਮ ਜਨਤਾ ਨੂੰ ਅਪੀਲ ਕਰਨੀ ਚਾਹੁੰਦਾ ਵਾਂ ਵੀ ਇਲੈਕਸ਼ਨ ਦੇ ਦਿਨ ਆ ਗਏ ਆ, ਪੰਚਾਇਤੀ ਚੋਣਾਂ ਦਾ ਅਨਾਉਂਸ ਹੋ ਗਈਆਂ ਵਾ। ਇਸ ਕਰਕੇ ਜੇ ਕੋਈ ਇਸ ਤਰ੍ਹਾਂ ਦੀ ਲਵਾਰਸ ਚੀਜ਼ ਗੱਡੀ ਖੜੀ ਆ ਕਿਤੇ, ਕੋਈ ਇੱਦਾਂ ਦੀ ਇਤਲਾਹ ਮਿਲਦੀ ਹੈ ਤਾਂ ਸਾਨੂੰ ਤੁਰੰਤ ਸੂਚਿਤ ਕੀਤਾ ਜਾਵੇ ਤੇ ਸ਼ਰਾਬ ਦੀਆਂ ਇੱਦਾਂ ਦੀਆਂ ਜੇ ਕੋਈ ਇੱਦਾਂ ਦੀ ਆਈ ਧਿਆਨ ਵਿੱਚ ਤਾਂ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾਊਗਾ। ਧੰਨਵਾਦ।